ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਜੀ ਪਹੁੰਚੇ ਹਾਂ ਬਠਿੰਡਾ ਦੇ ਬੱਸ ਸਟੈਂਡ ਵਿਖੇ, ਜਿੱਥੇ ਬਵੰਜਾ ਸਵਾਰੀਆਂ ਦੇ ਫੈਸਲੇ ਤੋਂ ਲੋਕ ਲਗਾਤਾਰ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹਨ ਤੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਅਗਰ ਸਰਕਾਰ ਨੇ ਸਹੂਲਤ ਦਿੱਤੀ ਹੈ, ਆਧਾਰ ਕਾਰਡ ਦੀ ਸਹੂਲਤ ਦਿੱਤੀ ਵੀ ਆਪ ਦਿੱਤੀ ਹੈ, ਤਾਂ ਇਹਨਾਂ ਨੂੰ ਜ਼ਿਆਦਾ ਬੱਸਾਂ ਪਾਉਣੀਆਂ ਚਾਹੀਦੀਆਂ, ਕਿਉਂਕਿ ਹੁਣ ਜ਼ਿਆਦਾਤਰ ਔਰਤਾਂ ਨੇ ਜਿਹੜੀਆਂ ਖੱਜਲ ਖਵਾਰ ਹੋ ਰਹੀਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਔਰਤਾਂ ਦੀ ਇਹਦੇ ਵਿੱਚ ਬਹੁਤ ਜ਼ਿਆਦਾ, ਜੇ ਆਪਾਂ ਗੱਲ ਕਰੀਏ ਤਾਂ ਹੁਣ ਅੱਗੇ ਨਾਲੋਂ ਬੇਇੱਜ਼ਤੀ ਲੋਕ ਵੀ ਵੀ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਅੱਗੇ ਜਿੱਥੇ ਔਰਤ ਨੂੰ ਦੇਖ ਕੇ ਜਾਂ ਵੀ ਆਪਾਂ ਬੱਚੇ ਵਾਲੀ ਔਰਤ ਨੂੰ ਦੇਖ ਕੇ ਸੀਟ ਛੱਡ ਦਿੱਤੀ ਜਾਂਦੀ ਸੀ, ਹੁਣ ਇਹ ਆਪਣਾ ਸੀਟ ਨਹੀਂ ਵੀ ਆਪਣੀ ਛੱਡੀ ਜਾਂਦੀ, ਜਿਸ ਨੂੰ ਲੈ ਕੇ ਲਗਾਤਾਰ ਇਹ ਔਰਤਾਂ ਪਰੇਸ਼ਾਨ ਹੋ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਨੂੰ ਲੈ ਕੇ ਲੋਕ।
ਮੰਗਾ।
ਹਰਦੀਪ ਸਿੰਘ ਜੀ।
ਕਿੱਥੋਂ ਆਏ ਸੀ?
ਬੱਲੂਆਣੇ ਤੋਂ ਜੀ।
ਅਹ ਕਿਵੇਂ ਬੱਸ ਸਟੈਂਡ ਤੇ ਹੈਰਾਨ ਪਰੇਸ਼ਾਨ ਜੋ ਹੋ ਰਹੇ?
ਬਹੁਤ ਪਰੇਸ਼ਾਨੀ ਹੈ ਜੀ।
ਕਾਰਨ ਕੀ?
ਬੱਸ ਕੀ ਬੱਸ ਬਵੰਜਾ ਸੀਟਾਂ ਤੋਂ ਵੱਧ ਨਹੀਂ ਪਾਉਂਦੇ ਜੀ। ਬੁਰਾ ਹਾਲ ਆ, ਜਨਤਾ ਬਹੁਤ ਤੰਗ ਹੈ ਜੀ। ਕੋਈ ਆਟੋ ਤੇ ਜਾਂਦਾ, ਕੋਈ ਕਿਵੇਂ ਕਰਦਾ, ਬਹੁਤ ਤਰਲੇ ਕਰਦੇ ਜੀ।
ਜਿਹੜਾ ਇਹਨਾਂ ਨੇ ਆਧਾਰ ਕਾਰਡ ਸਕੀਮ ਲਾਗੂ ਕਰਿਆ, ਬੱਸਾਂ ਪੂਰੀਆਂ ਹੈ ਨਹੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਗਲਤੀ ਹੈ ਜੀ ਇਹ।
ਸਰਕਾਰ ਨੂੰ ਚਾਹੀਦਾ ਨਹੀਂ ਸੀ?
ਹਾਂ, ਸਰਕਾਰ ਨੂੰ ਚਾਹੀਦਾ, ਹਾਂ, ਬੱਸਾਂ ਵਧਾਉਣੀਆਂ ਚਾਹੀਦੀਆਂ ਸਰਕਾਰ ਨੂੰ ਜੇ ਸਰਕਾਰ।
ਜਿਹੜੇ ਮੁਲਾਜ਼ਮ ਹੈਗੇ ਆ, ਕੁਝ ਔਰਤਾਂ ਲੱਖ ਲੱਖ ਰੁਪਏ ਤਨਖਾਹ ਲੈਂਦੀਆਂ, ਉਹ ਵੀ ਇਹ
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਉਹਨਾਂ ਨੂੰ ਫਾਇਦਾ ਜੀ ਇਸ ਚੀਜ਼ ਦਾ।
ਗਲਤ ਨਹੀਂ ਗਾ ਇਸ ਇੱਕ ਬੀਬੀਆਂ ਕਹਿੰਦੇ ਜ਼ਿਆਦਾ ਆਉਣ ਜਾਣ ਲੱਗ ਗਈਆਂ ਹੁਣ।
ਗਲਤ ਹੈ, ਗਲਤ ਹੈ ਜੀ, ਗਲਤ ਹੈ। ਨਹੀਂ, ਬੀਬੀਆਂ ਨੇ ਫਿਰ ਆਉਣਾ ਜਾਣਾ ਤਾਂ ਹੈਗਾ ਜੀ ਜਨਤਾ ਨੇ ਫਿਰ। ਇਹ ਤਾਂ ਹੁਣ ਆਪਣਾ ਆਪਣਾ ਆਮ ਕਹਾਵਤ ਕਹਾਵਤ ਹੀ ਹੈ ਸਾਡੀ ਵੀ ਵੀ- ਹਾਂ ਹਾਂ, ਵੀ ਫਰੀ ਦਾ ਕਰਕੇ ਤੁਰੀਆਂ ਫਿਰਦੀਆਂ। ਲੋਕਾਂ ਨੂੰ ਮਜਬੂਰੀਆਂ ਨੇ, ਕੰਮ ਧੰਦੇ ਜ਼ਿਆਦੇ ਬਣ ਗਏ। ਹਾਂਜੀ, ਸਾਰੀ ਜਨਤਾ ਪਰੇਸ਼ਾਨ ਹੀ ਹੈ ਜੀ।
ਠੀਕ ਹੈ।
ਵੀਰ ਜੀ, ਕੀ ਨਾਮ ਹੈ?
ਵਿੱਕੀ ਸਿੰਘ ਪੂਲੇ ਤੋਂ ਜੀ।
ਅਹ ਕਿਵੇਂ ਅੱਜ ਤੁਸੀਂ ਬੱਸ ਨਹੀਂ ਚੜ੍ਹ ਰਹੇ?
ਬਸ ਜੀ, ਮੈਂ ਅੱਜ ਮੇਰੀ ਸਪੈਸ਼ਲੀ ਮੈਂ ਇੱਕ ਰਿਕੁਐਸਟ ਕਰਦਾ, ਕਿਉਂ ਅੱਜ ਮੇਰੀ ਤਰੀਕ ਸੀਗੀ, ਝੂਠ ਨਹੀਂ ਮਾਰ ਰਿਹਾ, ਤਰੀਕ ਸੀਗੀ। ਮੌਕੇ ਤੇ ਮੈਨੂੰ ਵਕੀਲ ਫੋਨ ਲਾਈ ਗਿਆ, ਕਹਿੰਦਾ ਆ ਜਾ ਬਾਈ, ਤੈਨੂੰ ਬਾਜ ਪੈਣੀ ਆ। ਸਾਡੇ ਪਿੰਡ ਵਿੱਚ ਦੀ ਤਿੰਨ ਬੱਸਾਂ ਲੰਘੀਆਂ, ਤਿੰਨਾਂ ਚੋਂ ਕਿਸੇ ਨੇ ਵੀ ਨਹੀਂ ਚੜਾਇਆ, ਰੋਕੀਆਂ ਹੀ ਨਹੀਂ ਸਾਡੇ ਪਿੰਡ ਬੱਸਾਂ। ਕਿਉਂ? ਇਹ ਉਧਰ ਤਾਂ ਬੰਦੇ ਦੀ ਮਜਬੂਰੀ ਹੁੰਦੀ ਹੈ, ਇੱਕ ਤਾਂ ਇੱਕ ਤਾਂ ਬੰਦਾ ਮਜਬੂਰ ਆ, ਉੱਤੋਂ ਤੁਸੀਂ ਬੱਸ ਨਹੀਂ ਰੋਕ ਰਹੇ, ਕੀ ਗੱਲ ਆ? ਚਾਹੇ ਬੱਸ ਹੋਰ ਪਾ ਦਿਓ, ਜੇ ਨਹੀਂ ਉਹ ਕਰਨਾਗਾ, ਪੂਰੀ ਸਵਾਰੀ ਘੱਲਣੀ ਆ, ਬੱਸ ਹੋਰ ਪਾ ਦਿਓ।
ਜਿਹੜਾ ਆਧਾਰ ਕਾਰਡ ਸਕੀਮ ਲਾਗੂ ਕਰੀ ਹੈ, ਜਿਹੜੀ ਆਧਾਰ ਕਾਰਡ ਸਕੀਮ ਲਾਗੂ ਕਰੀ ਹੈਗੀ ਇਹਨਾਂ ਨੇ, ਕੀ ਉਹ ਠੀਕ ਹੈ ਕਿ ਗਲਤ ਹੈਗੀ?
ਹਾਂ ਹਾਂ ਜੀ। ਬਸ ਠੀਕ ਹੀ ਹੈ ਜੀ, ਮਤਲਬ ਕਿ ਜਿਹਨੇ ਮਤਲਬ ਕਿ ਇੱਥੇ ਬੁੜੀ ਨੇ ਕਦੇ ਨਸਾਣੇ ਨਹੀਂ ਗਈ ਹੋਈ ਹਨਾ, ਉਹ ਬੁੜੀ ਆਧਾਰ ਕਾਰਡ ਲੈ ਕੇ ਅੰਮ੍ਰਿਤਸਰ ਵੱਜਦੀ ਹੈ, ਲਓ ਕਰ।
ਕਰਦਾ। ਕੀ ਨਾਮ ਹੈ ਮਾਤਾ?
ਹਾਂਜੀ, ਰਜਿੰਦਰ। ਮੇਰਾ ਨਾਮ ਸ਼ਨੀਲਾ ਹੈ। ਹੁਣੇ ਹੁਣੇ ਮੇਰੇ ਬੇਟੇ ਦਾ ਬਟੂਆ ਚੋਰੀ ਕਰ ਲਿਆ। ਇੰਨਾ ਬੱਸਾਂ ਦਾ ਬੁਰਾ ਹਾਲ ਹੈ, ਉੱਥੇ ਭੀੜ ਏਡੀ ਇਕੱਠੀ ਹੁੰਦੀ ਹੈ, ਭਾਈ ਭਾਈ ਚੜ੍ਹਦੇ ਹੈ ਤੇ ਨਾਲ ਦੀ ਨਾਲ ਹੀ ਬਟੂਆ ਕੱਢ ਲਿਆ ਜੇਬ 'ਚੋਂ।
ਭੀੜ ਦੇ ਕਾਰਨ ਹੋਇਆ ਬਟੂਆ ਚੋਰੀ?
ਭੀੜ ਦੇ ਕਾਰਨ।
ਕਿੰਨੇ ਪੈਸੇ ਕਿੰਨੇ ਕਿਸੇ
ਉਹਦੇ ਚ ਤਿੰਨ ਹਜ਼ਾਰ।
ਭੀੜ ਕਾ ਕਿ- ਕਿਸ ਕਾਰਨ ਹੋ ਰਹੀ ਹੈਗੀ?
ਬੱਸਾਂ ਬੱਸਾਂ ਵਾਲੇ ਚੜਾ ਨਹੀਂ ਰਹੇ, ਕਹਿੰਦੇ ਪੂਰੇ ਬਵੰਜਾ ਬਵੰਜਾ ਸਵਾਰੀਆਂ ਚੜਾਉਣੀਆਂ। ਉਹ ਇੱਕ ਦੂਜੇ ਨੂੰ ਲਮਕਦੇ ਆ ਲੋਕ ਜਦੋਂ ਤੇ
ਕਿੰਨੀ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਬਹੁਤ ਪਰੇਸ਼ਾਨੀ ਹੈ।
ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕੋਈ ਇਸ ਸੰਬੰਧੀ?
ਹੁਣ ਚਾ ਗਿਆ ਭੱਜ ਕੇ ਇੱਧਰ ਨੂੰ ਵਿਚਾਰਾ।
ਉਤਾਰੀ ਜਾਂਦੇ ਆ ਜੀ, ਕਹਿੰਦੇ ਨਹੀਂ ਲੈ ਕੇ ਜਾਣੇ।
ਕੀ ਕਹਿੰਦੇ?
ਕਹਿੰਦੇ ਥੱਲੇ ਹੋ ਜਾਓ, ਕਹਿੰਦੇ ਪੂਰੀਆਂ ਸੀ- ਜਿੰਨੀਆਂ ਸੀਟ ਜਿੰਨੀਆਂ ਸੀਟਾਂ ਦਿੱਤੀਆਂ ਕਹਿੰਦੇ ਉਹਨੇ ਉਹਨੀਆਂ ਹੀ ਕਹਿੰਦੇ ਉਹ ਕਰਾਂਗੇ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਖੜੇ ਨੂੰ?
ਸਾਨੂੰ ਹੋ ਗਿਆ ਜੀ ਘੰਟਾ ਹੋ ਗਿਆ ਖੜਿਆਂ ਨੂੰ। ਆਹੀ ਲਿਆਓ, ਬ- ਬਾਰੀਆਂ ਬ- ਮਗਰੋਂ ਬੰਦ ਕਰਕੇ ਲਿਆਉਂਦੇ ਆ, ਉਦੋਂ ਖੋਲਦੇ ਜਾਂ ਐਮਰਜੈਂਸੀ।
ਸਾਰੀਆਂ ਬੱਸਾਂ 'ਚ ਹੀ ਇਹ ਹਾਲ ਹੈ?
ਹਾਂ, ਆ ਸਾਰੀਆਂ ਬੱਸਾਂ ਰੋਡ ਵਿੱਚ ਆਹੀ ਹਾਲ ਹੈ ਜੀ।
ਕਿੰਨੀ ਖੱਜਲ ਖੁਆਰੀ ਹੁੰਦੀ ਹੈ?
ਉਹ ਹੋਈ ਜਾਂਦੇ ਤਾਂ ਘੰਟਾ ਘੰਟਾ ਹੋ ਗਿਆ ਜੀ ਖੜੇ ਨੂੰ, ਅਜੇ ਕੀ ਪਤਾ ਉਦੋਂ ਪਹਿਲਾਂ ਦੇ ਦੋ ਦੋ ਤਾਂ ਢਾਈ ਢਾਈ ਘੰਟੇ ਹੋ ਗਏ ਬੈਠਿਆਂ ਨੂੰ ਲੋਕਾਂ ਨੂੰ।
ਤੇ ਜੇ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਇਹ ਨਹੀਂ ਸੀ ਬੱਸਾਂ ਬੱਸਾਂ ਪਾਉਂਦੇ ਵੀ ਬੱਸਾਂ ਹੋਰ ਪਾਉਂਦੇ?
ਹਾਂ, ਨਾ ਜੀ ਨਾ, ਨਹੀਂ ਸਹੀ ਜਾਂ ਗਲਤ ਆ ਜੀ ਜਮਾਂ। ਹਾਂ ਜੀ ਹਾਂ, ਹੋਰ ਬੱਸਾਂ ਪਾਉਂਦੇ ਜਮਾਂ ਹੀ ਨਹੀਂ ਯਾਰ, ਲੋਕਾਂ ਨੂੰ ਉਹੀ ਤੰਗ ਕਰੀ ਜਾਂਦੇ ਬਿਨਾਂ ਮਤਲਬ ਤੋਂ। ਪਹਿਲਾਂ ਬਾਰੀਆਂ ਬੰਦ ਕਰ ਲੈਂਦੇ ਸੀ, ਮਗਰੋਂ ਉਹਦੀ ਖੋਲਦੇ ਬਸ, ਜੇ ਪੂਰੀਆਂ ਬ- ਸਵਾਰੀਆਂ ਹੋ ਜਾਂਦੀਆਂ ਦੂਜੀਆਂ ਥੱਲੇ ਤਾਰ ਦਿੰਦੇ ਆ।
ਜਿਹੜੀ ਆਧਾਰ ਕਾਰਡ ਵਾਲੀ ਸਕੀਮ ਚਲਾਈ ਸੀ, ਇਹ ਠੀਕ ਲੱਗੀ?
ਉਹ ਹਜੇ ਕੋਈ ਪਤਾ ਨਹੀਂ ਜੀ ਆਧਾਰ ਕਾਰਡ ਦਾ ਵੀ।
ਖਾਲੀ ਪਈਆਂ, ਪਰੇਸ਼ਾਨ ਕਰੀ ਜਾਂਦੇ ਸਾਰਿਆਂ ਨੂੰ।
ਕਾਰਨ ਕੀ ਹੈ, ਕਿਉਂ ਚੜਾ ਰਹੇ?
ਪਤਾ ਨਹੀਂ ਭਾਜੀ, ਜਿੰਨੇ ਸੀਟਾਂ ਉਹਨੀਆਂ ਸਵਾਰੀਆਂ ਬੈਠਣਗੀਆਂ।
ਇਹ ਕਹਿੰਦੇ ਕਹਿੰਦੇ ਜਿੰਨੀਆਂ ਸੀਟਾਂ ਨੇ ਅਸੀਂ ਉਨੀਆਂ ਸਵਾਰੀਆਂ ਚੜਾ
ਸੀਟਾਂ ਖਾਲੀ ਪਈਆਂ ਅੰਦਰ?
ਹਾਂ, ਸੀਟਾਂ ਖਾਲੀ ਪਈਆਂ ਵੀਰੇ।